ਪ੍ਰੋਗਰਾਮ ਸੀ ਇੱਥੇ?
ਅ, ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਰੇਤੇ ਵਾਲੀ ਭੈਣੀ ਪਹੁੰਚੇ ਆ। ਅ, ਜੋ ਸਾਡੀ ਸੁਸਾਇਟੀ ਵੱਲੋਂ ਲਗਾਤਾਰ ਲੋਕ ਭਲਾਈ ਦੇ ਕੰਮ ਕੀਤੇ ਜਾਂਦੇ ਨੇ, ਤਾਂ ਉਹਨਾਂ ਵਿੱਚੋਂ ਅ, ਸਾਡੀ ਸੁਸਾਇਟੀ ਵੱਲੋਂ ਜਿਹੜੇ ਪਿੱਛੇ ਪੰਦਰਾਂ ਅਗਸਤ ਤੇ ਕੁਝ ਸਿਲਾਈ ਮਸ਼ੀਨਾਂ ਜਿਹੜੀਆਂ ਦਿੱਤੀਆਂ ਗਈਆਂ ਸੀ, ਜੋ ਬਹੁਤ ਜਿਹੜੇ ਅ, ਜਿਨ੍ਹਾਂ ਨੂੰ ਜ਼ਰੂਰਤ ਸੀ ਔਰ ਜਿਨ੍ਹਾਂ ਨੂੰ ਆਂਦਾ ਵੀ ਸੀ ਕੰਮ ਵਗੈਰਾ, ਉਹਨਾਂ ਦੀ ਹੈਲਪ ਕਰਨ ਵਾਸਤੇ ਸਿਲਾਈ ਮਸ਼ੀਨਾਂ ਦਿੱਤੀਆਂ ਸੀ। ਤਾਂ ਉਸ ਤੋਂ ਬਾਅਦ ਸਰੋਂ ਕਾਫੀ ਜਿਹੜੇ ਪਿੰਡਾਂ ਦੇ ਵਿੱਚੋਂ ਨਾਮ ਵਗੈਰਾ ਆਏ ਸੀ ਔਰ ਵਾਅਦੇ ਦੇ ਮੁਤਾਬਿਕ ਅਸੀਂ ਇਹ ਕਿਹਾ ਸੀ ਕਿ ਛੱਬੀ ਜਨਵਰੀ ਯਾਨੀ ਕਿ ਗਣਤੰਤਰ ਦਿਵਸ ਵਾਲੇ ਦਿਨ ਹੀ ਅਸੀਂ ਜਿਹੜਾ ਇਹ ਸ਼ੁਰੂ ਕਰਾਂਗੇ। ਤਾਂ ਅੱਜ ਉਸੇ ਹੀ ਚੀਜ਼ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਪਿੰਡ ਰੇਤੇ ਵਾਲੀ ਭੈਣੀ ਪਹੁੰਚੇ ਹਾਂ। ਔਰ ਸਾਡਾ ਇੱਕ ਉਪਰਾਲਾ ਹੋਰ ਹੁੰਦਾ ਕਿ ਸਾਡੀ ਸੁਸਾਇਟੀ ਦੇ ਜਿਹੜੇ ਵੀ ਅਹੁਦੇਦਾਰ ਦਾ ਕੋਈ ਜਨਮ ਦਿਨ ਹੁੰਦਾ ਤਾਂ ਉਹਨੂੰ ਸਪੈਸ਼ਲ ਮਨਾਉਣ ਵਾਸਤੇ ਅਸੀਂ ਉਹ ਸਪੈਸ਼ਲ ਤਰੀਕੇ ਨਾਲ ਹੀ ਮਨਾਉਂਦੇ ਹਾਂ। ਔਰ ਅੱਜ ਸਾਡੇ ਸੈਕਟਰੀ ਸੁਭਾਸ਼ ਕੰਬੋਜ ਜੀ ਦਾ ਅੱਜ ਜਨਮ ਦਿਨ ਵੀ ਹੈ, ਤਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ, ਗਣਤੰਤਰ ਦਿਵਸ ਨੂੰ ਵੀ ਔਰ ਸੁਭਾਸ਼ ਜੀ ਦੇ ਜਨਮ ਦਿਨ ਨੂੰ ਵੀ ਮੁੱਖ ਰੱਖਦੇ ਹੋਏ ਅਸੀਂ ਅੱਜ ਪਿੰਡ ਰੇਤੀ ਵਾਲੀ ਭੈਣੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਵੱਲੋਂ ਅ, ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚ ਕੇ, ਗੁਰੂ ਘਰ ਦੇ ਵਿੱਚ ਪਹੁੰਚ ਕੇ ਅ, ਜਿਹੜੇ ਪੰਜ ਮਸ਼ੀਨਾਂ ਸਾਡੇ ਵੱਲੋਂ ਦਿੱਤੀਆਂ ਗਈਆਂ ਨੇ। ਔਰ ਸਾਡਾ ਮਕਸਦ ਸਿਰਫ ਇਹੀ ਹੈ ਕਿ ਜਿਹੜੀਆਂ ਭੈਣਾਂ ਨੂੰ ਅ, ਮਸ਼ੀਨਾਂ ਆਉਂਦੀਆਂ ਨੇ ਜਾਂ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ, ਤਾਂ ਸਾਡੇ ਵੱਲੋਂ ਸੰਦੀਪ ਕੌਰ ਜੀ, ਜੋ ਕਿ ਪਿੰਡ ਰੇਤੇ ਵਾਲੀ ਭੈਣੀ ਦੇ ਨੇ, ਉਹਨਾਂ ਦੀ ਜ਼ਿੰਮੇਵਾਰ ਲਗਾਈ ਗਈ ਹੈ ਔਰ ਉਹਨਾਂ ਵੱਲੋਂ ਇਹ ਜਿਹੜੀ ਡਿਊਟੀ ਹੈ ਪ੍ਰੋਪਰ ਤਰੀਕੇ ਨਾਲ ਨਿਭਾਈ ਜਾਏਗੀ। ਸਵੇਰੇ ਔਰ ਸ਼ਾਮ ਦੋ ਜਿਹੜਾ ਟਾਈਮ ਡਿਸਾਈਡ ਕੀਤੇ ਜਾਣਗੇ, ਜਿਹਦੇ ਵਿੱਚ ਇਹਨਾਂ ਭੈਣਾਂ ਨੂੰ ਜਿਹੜਾ ਇਹ ਮਸ਼ੀਨਾਂ ਦੇ ਰਾਹੀਂ ਜਿਹੜਾ ਕੱਪੜਾ ਸੀਨਾ ਸਿਖਾਇਆ ਜਾਏਗਾ ਔਰ ਜਿਹੜੀ ਭੈਣਾਂ ਨੂੰ ਆਂਦਾ ਏ ਉਹਨਾਂ ਨੂੰ ਹੋਰ ਟ੍ਰੇਨ ਕੀਤਾ ਜਾਏਗਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਸੁਸਾਇਟੀ ਵੱਲੋਂ ਉਹਨਾਂ ਨੂੰ ਜਿਹੜੇ ਸਰਟੀਫਿਕੇਟ ਵੀ ਦਿੱਤੇ ਜਾਣਗੇ।
ਜੇ ਲੜਕੀਆਂ ਨੂੰ ਜੋ ਟ੍ਰੇਨਿੰਗ ਹੋਏਗੀ ਸਿਲਾਈ ਸੈਂਟਰ ਦੀ, ਇਹ ਫ੍ਰੀ ਦਿੱਤੀ ਜਾਏਗੀ ਬਿਲਕੁਲ?
ਬਿਲਕੁਲ ਜੀ, ਬਿਲਕੁਲ ਫ੍ਰੀ ਆਫ ਕੋਸਟ। ਔਰ ਸਾਡੇ ਵੱਲੋਂ ਪਹਿਲੇ ਵੀ ਪਿੰਡ ਅ, ਅ, ਬਾਂਡੀਵਾਲਾ ਦੇ ਵਿੱਚ, ਪਿੰਡ ਸਾਬੂਵਾਨੇ ਦੇ ਵਿੱਚ ਔਰ ਸ਼ਹਿਰ ਦੇ ਵਾਰਡਾਂ ਦੇ ਵਿੱਚ ਵੀ ਜਿਹੜੇ ਸਾਡੇ ਵੱਲੋਂ ਫ੍ਰੀ ਸਿਲਾਈ ਸੈਂਟਰ ਜਿਹੜੇ ਖੋਲੇ ਗਏ ਸੀ।
ਬੱਚੋ ਕੀ ਗੱਲ?
ਜੀ।
ਔਰ ਸਾਡੇ ਵੱਲੋਂ ਜਿਹੜਾ ਇਸ ਤਰ੍ਹਾਂ ਦੇ ਕੰਮ ਨੇ, ਲਗਾਤਾਰ ਲੋਕ ਭਲਾਈ ਦੇ ਕੰਮ, ਜਿਹਦੇ ਵਿੱਚ ਸਾਡੀਆਂ ਭੈਣਾਂ ਅ, ਜਿਹੜੇ ਸਵ ਰੋਜ਼ਗਾਰ ਹਾਸਿਲ ਕਰ ਸਕਣ ਜਾਂ ਆਪਣੇ ਆਪ ਵਿੱਚ ਆਤਮ ਨਿਰਭਰ ਬਣ ਸਕਣ, ਤਾਂ ਉਹਨਾਂ ਦੇ ਧਿਆਨ ਦੇ ਵਿੱਚ ਰੱਖਦੇ ਹੋਏ ਸਾਡੇ ਵੱਲੋਂ ਜਿਹੜਾ ਇਹ ਉਪਰਾਲੇ ਕੀਤੇ ਜਾਂਦੇ ਨੇ। ਅੱਜ ਦੀ ਸ਼ੁਰੂਆਤ ਪਿੰਡ ਰੇਤੇ ਭੈਣੀ ਤੋਂ ਕੀਤੀ ਗਈ ਹੈ ਔਰ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਪਿੰਡਾਂ ਵਿੱਚੋਂ ਜਿੰਨਾਂ ਕੋਲ ਸਾਡੇ ਕੋਲ ਜਿਵੇਂ ਨਾਮ ਆਏ ਹੋਏ ਨੇ, ਤਾਂ ਉਹਨਾਂ ਵਿੱਚ ਐਵੇਂ ਸਾਂਝੀ ਜਗ੍ਹਾ ਵੇਖ ਕੇ ਉੱਥੇ ਜਿਹੜਾ ਇਹ ਇਹ ਸ਼ੁਰੂਆਤ ਕੀਤੀ ਜਾਏਗੀ। ਔਰ ਮੈਂ ਮੰਨਿਆ ਕਿ ਗੁਰੂ ਘਰ ਜਿਹੜਾ ਹੈ ਉਹ ਇੱਕ ਰੱਬ ਦਾ ਦਵਾਰ ਹੈ ਔਰ ਸਭ ਦਾ ਜਿਹੜਾ ਸਾਂਝਾ ਹੁੰਦਾ ਹੈ। ਔਰ ਇੱਥੇ ਆ ਕੇ ਜਦੋਂ ਭੈਣਾਂ ਸਿੱਖਣਗੀਆਂ, ਨਾਲ ਤਾਂ ਵਾਹਿਗੁਰੂ ਜੀ ਦਾ ਆਸ਼ੀਰਵਾਦ ਹੀ ਮਿਲੇਗਾ ਤੇ ਨਾਲ ਜਿਹੜਾ ਆਪਣੇ ਸਕਿੱਲ ਨੂੰ ਹੋਰ ਡਿਵੈਲਪ ਕਰਨ ਦਾ ਉਹਨਾਂ ਨੂੰ ਅਵਸਰ ਹੀ ਮਿਲੇਗਾ ਜੀ।
ਜੋ ਟੀਚਰ ਹੋਏਗੀ, ਉਹਨਾਂ ਦੀ ਜੋ ਤਨਖਾਹ ਦੀ ਜ਼ਿੰਮੇਵਾਰੀ ਉਹ ਤੁਹਾਡੀ ਸੰਸਥਾ ਵੱਲੋਂ ਹੋਏਗੀ?
ਉਹ ਸਾਡੀ ਸੁਸਾਇਟੀ ਵੱਲੋਂ ਹੋਏਗੀ ਜੀ। ਐਸੇ ਕਰਕੇ ਹੀ ਹੈ ਕਿ ਕਿਸੇ ਤਰ੍ਹਾਂ ਦੀ ਕੋਈ ਵੀ ਜਿਹੜਾ ਪੈਸਾ ਇਹਨਾਂ ਭੈਣਾਂ ਤੋਂ ਨਹੀਂ ਲਿੱਤਾ ਜਾਏਗਾ ਔਰ ਜੋ ਇਸ ਇਹਨਾਂ ਇਸ ਭੈਣ ਦੀ, ਸੰਦੀਪ ਕੌਰ ਜੀ ਦੀ ਅ, ਜੋ ਵੀ ਟ੍ਰੇਨਿੰਗ ਦਾ ਜਿਹੜਾ ਖਰਚਾ ਆਏਗਾ, ਉਹ ਸਾਡੀ ਸੁਸਾਇਟੀ ਵੱਲੋਂ ਕੀਤਾ ਜਾਏਗਾ ਜੀ।
ਜੀ। ਜੀ। ਜੀ।
ਆਜੋ, ਪਕੜ ਲੈ, ਪਕੜ ਲੈ, ਪਕੜ ਲੈ।
ਆਏ ਸਾਡੀ ਡਬਲ, ਸਾਡੀ ਡਬਲ ਦੀ ਹੈ।
ਆਜਾ, ਆਜਾ, ਤੁਸੀਂ ਵੀ ਆਜਾ ਬੇਟਾ, ਆਜਾ, ਆਜੋ, ਆਜੋ।
ਆ ਵੇਖ, ਆ ਵੇਖ, ਸਾਰੇ ਉਮਰ ਬੰਦ ਬੰਦ ਬੰਦ।
ਇਹ ਲੈ।
ਅੱਜ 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 ਫੋਟੋ ਕਰਾਉਣ ਲੱਗੀ
ਚਲ ਆਜਾ, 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 ਆਜਾ। ਆਜਾ, ਆ ਲਓ, ਫੜੋ, ਫੜੋ, ਆਜੋ, ਹੱਥ ਫੜੋ, ਹੱਥ ਫੜੋ।
ਐਡੀ ਗਈ ਹੈ ਲੜਕੀਆਂ ਨੂੰ ਅਹ, ਸਿਲਾਈ ਸੈਂਟਰ ਦਾ ਕੰਮ ਸਿਖਾਉਣ ਦੀ, ਕਿਸ ਤਰ੍ਹਾਂ ਦੇਖਦੇ ਹੋ ਮੈਡਮ ਪੂਜਾ ਲੁਥਰਾ ਦੇ ਕੰਮ ਨੂੰ?
ਹਾਂਜੀ। ਸਾਨੂੰ ਬਹੁਤ ਚੰਗਾ ਲੱਗਾ। ਦੀਦੀ ਨੇ ਸਾਡੇ ਵਾਸਤੇ ਬਹੁਤ ਹੀ ਵਧੀਆ ਸੋਚਿਆ ਹੈ ਪਿੰਡ ਦੀ ਸੁਧਾਰ ਲਈ, ਭੈਣਾਂ ਵਾਸਤੇ, ਕਿ ਇਹਨਾਂ ਨੂੰ ਕੰਮ ਦਿੱਤਾ ਜਾਵੇ, ਆਪਦੇ ਪੈਰਾਂ ਤੇ ਖੜੀਆਂ ਹੋ ਜਾਣ ਤੇ ਕਿਸੇ ਦੇ ਵੱਲ ਮੂੰਹ ਵੱਲ ਵੇਖਣਾ ਨਾ ਪਵੇ, ਆਪਦੇ ਕੰਮ ਆਪ ਉਹ ਜ਼ਿੰਮੇਵਾਰ ਸਮਝ ਕੇ ਕਰਨ।
ਜੀ। ਜੀ। ਕਿੰਨੇ ਕੁ ਬੱਚੇ ਹੈਗੇ ਆ ਜਿਹੜੇ ਕੁੜੀਆਂ?
ਮੈਂ ਜਿੰਨੀ ਕੋਸ਼ਿਸ਼ ਹੋਵੇਗੀ, ਮੈਂ ਵੱਧ ਤੋਂ ਵੱਧ ਵੱਲ ਸਿਖਾਵਾਂਗੀ ਵਧੀਆ ਇਹਨਾਂ ਨੂੰ।
ਜੀ, ਕਿੰਨੇ ਕੁ ਬੱਚੇ ਕੁੜੀਆਂ ਹੈਗੇ ਆ ਜੋ ਇੱਥੇ ਕੰਮ ਤੋਂ ਵਾਂਝੇ ਆ ਜਾਂ ਬੇਰੁਜ਼ਗਾਰ?
ਕੁੜੀਆਂ ਕਾਫੀ ਕੁੜੀਆਂ ਹੋਣਗੀਆਂ ਪਿੰਡ ਵਿੱਚ ਜੋ ਨਹੀਂ ਕਰ ਸਕਦੀਆਂ ਕੰਮ ਸਿਲਾਈ ਦਾ।
ਜੀ। ਜੀ।
ਸੁਧਾਰ ਕਰਾਂਗੇ, ਸਿਖਾਵਾਂਗੇ ਵੱਲ ਤਾਂ ਹੌਲੀ ਹੌਲੀ ਸਭ ਆਉਣਗੀਆਂ ਤੇ ਵੱਲ ਸਿੱਖ ਜਾਣਗੀਆਂ ਤੇ ਤੁਸੀਂ।
ਜੀ, ਬਿਲਕੁਲ ਬਿਲਕੁਲ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਸਾਡੀ society doctor B D Sachdeva memorial welfare society Fazilka, ਉਹ ਟੀਮ ਪੂਜਾ ਲੁਥਰਾ ਸਚਦੇਵਾ ਵੱਲੋਂ ਆਈ ਵਾਰ ਸਮਾਜ ਭਲਾਈ ਦੇ ਕੰਮ ਕੀਤੇ ਜਾਂਦੇ ਨੇ। ਪਿੱਛੇ ਸਤਾਰਾਂ ਤਰੀਕ ਨੂੰ ਪੂਜਾ ਮੈਡਮ ਦੇ ਜਨਮ ਦਿਨ ਦੇ ਉਪਰਾਲੇ ਤੇ ਅਹ, ਵੱਖ-ਵੱਖ ਪਿੰਡਾਂ ਦੇ ਕੁੜੀਆਂ ਨੂੰ ਜਿਵੇਂ ਕਿ ਵਾਸ਼ਿੰਗ ਮਸ਼ੀਨ, ਫ੍ਰਿਜ, ਅਲਮਾਰੀ, ਅ, ਕੂਲਰ ਤੇ ਐਲ ਸੀ ਡੀ ਦਿੱਤੀ ਗਈ ਸੀ। ਉਸ ਤੋਂ ਬਾਅਦ ਸਾਡੀ ਸੁਸਾਇਟੀ ਦਾ ਇੱਕ ਵਾਅਦਾ ਸੀ ਕਿ ਅਸੀਂ ਪਿੰਡਾਂ ਪਿੰਡਾਂ 'ਚ ਮਸ਼ੀਨਾਂ ਲਗਾਵਾਂਗੇ ਤੇ ਤਾਂ ਕਿ ਸਾਡੀਆਂ ਜੋ ਭੈਣਾਂ ਜੋ ਵੱਲ ਸਿੱਖਣਾ ਚਾਹੁੰਦੀਆਂ ਨੇ, ਜੋ ਆਪਦਾ ਰੋਜ਼ਗਾਰ ਵ- ਤੇ ਖੜੀ ਹੋ ਸਕਣ, ਉਹਨਾਂ ਵਾਸਤੇ ਅੱਜ ਅਸੀਂ ਸਿਲਾਈ ਮਸ਼ੀਨਾਂ ਦੀ ਸ਼ੁਰੂਆਤ ਪਿੰਡ ਰੇਤੇ ਵਾਲੀ ਭੈਣੀ ਤੋਂ ਕੀਤੀ ਏ। ਤੇ ਇੱਥੇ ਜੋ ਵੀ ਆ ਕੇ ਆਪਦਾ ਕੰਮ ਕਰਨਾ ਚਾਹੁੰਦਾ, ਉਹ ਕੰਮ ਵੀ ਕਰ ਸਕਦਾ ਹੈ। ਕੋਈ ਸਿੱਖਣਾ ਚਾਹੁੰਦਾ ਹੈ ਤਾਂ ਉਹ ਵੀ ਸਿੱਖ ਸਕਦਾ ਹੈ। ਇੱਥੇ ਅਸੀਂ ਇੱਕ ਟੀਚਰ ਜੋ ਸਟਿਚਿੰਗ ਦਾ ਇੱਥੋਂ ਸਾਡੀ ਭੈਣ ਜੀ ਨੇ, ਉਹ ਇਹਨਾਂ ਨੂੰ ਵੱਲ ਸਿਖਾਉਣਗੇ ਤੇ ਇਸ ਤੋਂ ਬਾਅਦ ਤਿੰਨ ਮਹੀਨੇ ਬਾਅਦ ਜੋ ਇਹਨਾਂ ਨੂੰ ਵੱਲ ਆ ਜਾਏਗਾ, ਉਸ ਤੋਂ ਬਾਅਦ ਇਹਨਾਂ ਨੂੰ ਸਰਟੀਫਿਕੇਟ ਦਿੱਤਾ ਜਾਏਗਾ। ਇੱਕ ਰੁਪਿਆ ਵੀ ਨਹੀਂ ਲਿਆ ਜਾਏਗਾ, ਫ੍ਰੀ ਆਫ ਕੋਸਟ ਇਹਨਾਂ ਨੂੰ ਵੱਲ ਸਿਖਾਇਆ ਜਾਏਗਾ। ਜਿਵੇਂ ਆਉਣ ਵਾਲੇ ਟਾਈਮ ਵਿੱਚ ਹੋਰ ਸਾਨੂੰ ਮਸ਼ੀਨਾਂ ਦੀ ਲੋੜ ਪਵੇਗੀ ਤੇ ਅਸੀਂ ਹੋਰ ਮਸ਼ੀਨਾਂ ਇੱਥੇ ਹੋਰ ਵੀ ਅਰੇਂਜ ਕਰਾਵਾਂਗੇ ਤੇ ਆਉਣ ਵਾਲੇ ਟਾਈਮ ਵਿੱਚ ਵੱਖ-ਵੱਖ ਪਿੰਡਾਂ 'ਚ ਤੇ ਸ਼ਹਿਰ ਦੇ ਵੱਖ-ਵੱਖ ਵਾਰਡਾਂ 'ਚ ਵੀ ਇਸ ਤਰ੍ਹਾਂ ਹੀ ਅਸੀਂ ਹਰੇਕ ਪਿੰਡ 'ਚ ਪਹੁੰਚ ਕਰਕੇ, ਹਰੇਕ ਵਾਰਡ 'ਚ ਪਹੁੰਚ ਕਰਕੇ ਮਸ਼ੀਨਾਂ ਅਵੇਲੇਬਲ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।